ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਪੰਜਾਬ PIERCE NEWS channel ਵਿੱਚ। ਤੇ ਅੱਜ ਫਿਰ ਅਸੀਂ ਹਾਜ਼ਰ ਹਾਂ ਕੁਝ ਹੈਡਲਾਈਨਸ, ਕੁਝ ਸੁਰਖੀਆਂ ਤੁਹਾਡੇ ਨਾਲ ਸ਼ੇਅਰ ਕਰਨ ਲਈ, ਕੁਝ ਉਹਨਾਂ ਤੇ ਟਿੱਪਣੀ ਕਰਨ ਲਈ, ਵਿਚਾਰ ਚਰਚਾ ਕਰਾਂਗੇ। ਸਵਾਗਤ ਕਰਦੇ ਹਾਂ ਡਾਕਟਰ ਸੁਰਿੰਦਰ ਕੌਰ ਸੋਢੀ ਮੈਮ ਜੀ ਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਮ, ਅੱਜ ਜਿਹੜੀ ਆਪਾਂ ਪਹਿਲੀ ਖਬਰ ਲੋਕਾਂ ਨਾਲ ਇੱਥੇ ਚਰਚਾ ਕਰਾਂਗੇ, ਪਹਿਲੀ ਖਬਰ ਇਹ ਹੈ ਕਿ ਬੀਜੇਪੀ ਜਿਹੜੀ ਦਿੱਲੀ ਵਿੱਚ ਆ, ਉਹ ਐਤਕੀ ਪਲਟਵਾਰ ਮਾਰ ਗਈ ਆ।
ਹੂੰ
ਬਹੁਤ ਹੀ ਮਤਲਬ ਹੈਰਾਨੀਜਨਕ ਜਿਹੜੇ ਆਏ ਆ ਸਿੱਟੇ ਆਏ ਸਾਹਮਣੇ ਕਿ ਐਤਕੀ ਆਮ ਆਦਮੀ ਪਾਰਟੀ ਸਿਰਫ ਬਾਈ ਸੀਟਾਂ ਤੇ ਰਹਿ ਗਈ ਤੇ ਜਿਹੜੀ ਬੀਜੇਪੀ ਆ ਉਹ ਲੈ ਗਈ ਅਠਤਾਲੀ ਤੇ ਕਾਂਗਰਸ ਪਿਛਲੀ ਵਾਰ ਵਾਂਗੂ ਜ਼ੀਰੋ ਇੱਕ ਤੇ ਰਹਿ ਗਈ। ਠੀਕ ਆ, ਇਹਦੇ ਬਾਰੇ ਮੈਮ ਹੁਣ ਆਪਾਂ ਇਹ ਸੋਚਦੇ ਕਿ ਜਿਹੜਾ ਦਿੱਲੀ ਸੀ ਉਹ ਮੁੱਢ ਸੀ ਆਮ ਆਦਮੀ ਪਾਰਟੀ ਦਾ, ਤੇ ਹੁਣ ਜੇ ਉੱਥੋਂ ਹਾਰ ਗਈ ਤੇ ਪੰਜਾਬ ਵਿੱਚ ਇਹਦਾ ਕੋਈ ਅਸਰ ਪੈ ਸਕਦਾ?
ਹੂੰ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਇਹਦੇ ਵਿੱਚ ਜਿਹੜਾ ਮੇਨ ਆਪਣਾ ਮੋਢੀ ਸੀ, ਉਹ ਸੀਗਾ ਆਪਣਾ ਕੇਜਰੀਵਾਲ, ਆਮ ਆਦਮੀ ਪਾਰਟੀ ਦਾ, ਤੇ ਕੇਜਰੀਵਾਲ ਕਰਕੇ ਹੀ ਪੰਜਾਬ ਜੋ ਵੀ ਚੀਜ਼ਾਂ ਹੁੰਦੀਆਂ ਸੀ ਕੇਜਰੀਵਾਲ ਦੇ ਥਰੂ ਹੋ ਰਹੀਆਂ ਸੀ।
ਹਾਂਜੀ। ਹਾਂਜੀ। ਬਿਲਕੁਲ।
ਜੋ ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਸੀ, ਉਹ ਵੀ ਤਾਂ ਉਹਨਾਂ ਦੇ ਨਾਲ ਹੀ ਸੀਗੇ।
ਹਾਂਜੀ।
ਹੁਣ ਜਿਹੜੀ ਮੇਨ, ਹੁਣ ਜੇ ਇਸ ਮੁੱਦੇ ਤੇ ਪਹੁੰਚਦੇ ਹਾਂ ਆਪਾਂ ਕਿ ਵੀ ਪੰਜਾਬ ਤੇ ਇਸ ਚੀਜ਼ ਦਾ ਅਸਰ ਹੋਊਗਾ ਕਿ ਨਹੀਂ ਹੋਊਗਾ, ਤਾਂ ਅਸਰ ਹੋਏਗਾ।
ਹਾਂਜੀ। ਠੀਕ।
ਉਹਦਾ ਰੀਜ਼ਨ ਕੀ ਹੈ? ਸਤਾਈ ਸਾਲ ਬਾਅਦ ਬੀਜੇਪੀ ਦੁਬਾਰਾ ਆਈ ਹੈ।
ਠੀਕ ਜੀ।
ਜਦੋਂ ਸਤਾਈ ਸਾਲ ਬਾਅਦ ਬੀਜੇਪੀ ਆਈ ਆ, ਜਦੋਂ ਕੋਈ ਨਵਾਂ ਆਏਗਾ ਤਾਂ ਨਵਾਂ ਕੁਝ ਕਰਕੇ ਦਿਖਾਏਗਾ।
ਹਾਂਜੀ। ਬਿਲਕੁਲ।
ਜਦੋਂ ਆਮ ਆਦਮੀ ਪਾਰਟੀ ਨੇ ਆਉਣਾ ਸੀ ਤਾਂ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀ ਵੀ ਨਵੀਂ ਪਾਰਟੀ ਆਊਗੀ, ਨਵਾਂ ਕੁਝ ਹੋਊਗਾ, ਇਹ ਆਮ ਆਦਮੀ ਪਾਰਟੀ ਇਹ ਲੋਕਾਂ ਲਈ ਆ, ਇਹਦਾ ਚੋਣ ਨਿਸ਼ਾਨ ਹੀ ਝਾੜੂ ਆ।
ਹਾਂਜੀ।
ਉਸੇ ਤਰ੍ਹਾਂ ਹੀ ਦਿੱਲੀ ਵਿੱਚ ਵੀ ਇਹ ਚੀਜ਼ ਸੀਗੀ। ਹੁਣ ਲੋਕ ਜਿਹੜੇ ਨੇ ਉਹ ਚੇਂਜ ਚਾਹੁੰਦੇ ਆ ਵੀ ਬਦਲਾਵ ਹੋਵੇ, ਤੇ ਬਦਲਾਵ ਦੇ ਲਈ ਲੋਕਾਂ ਨੇ ਬਦਲਾਵ ਦੇ ਵਿੱਚ ਬੀਜੇਪੀ ਨੂੰ ਫਿਰ ਦੁਬਾਰਾ ਚੁਣ ਲਿਆ, ਕਿਉਂਕਿ ਬਦਲਾਵ ਦਿੱਲੀ ਵਿੱਚ ਬਹੁਤ ਘੱਟ ਹੋਇਆ ਹੋਣਾ ਜਾਂ ਲੋਕਾਂ ਦੀ ਸਹਿਮਤੀ ਘੱਟ ਹੋਣੀ ਆ, ਇਸ ਕਰਕੇ ਉਹਨਾਂ ਨੇ ਬੀਜੇਪੀ ਨੂੰ ਚੁਣਿਆ।
ਹਾਂਜੀ। ਬਿਲਕੁਲ। ਹੂੰ। ਬਿਲਕੁਲ। ਚੁਣ ਲਿਆ ਕੀ।
ਜਦੋਂ ਚੁਣ ਲਿਆ, ਬੀਜੇਪੀ ਆ ਗਈ।
ਹਾਂਜੀ।
ਹੁਣ ਕੇਂਦਰ ਦੇ ਵਿੱਚ ਲਾ ਲਓ, ਚਾਹੇ ਤੁਸੀਂ ਦਿੱਲੀ ਵਿੱਚ ਲਗਾ ਲਓ ਕਿ ਵੀ ਉੱਥੇ ਆ ਚੁੱਕੀ ਆ।
ਹਾਂਜੀ।
ਹੁਣ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਕੁਝ ਲੋਕ ਇਹੋ ਜਿਹੇ ਹੈਗੇ ਆ ਜਾਂ ਕੁਝ ਇਹੋ ਜਿਹੀਆਂ ਮਤਲਬ ਸਿਟੀਜ਼ ਹੈਗੀਆਂ ਨੇ ਜਾਂ ਪਿੰਡ ਹੈਗੇ ਆ ਜਿਹੜੇ ਕਿ ਹਜੇ ਭਗਵੰਤ ਮਾਨ ਜੀ ਤੋਂ ਖੁਸ਼ ਨਹੀਂ ਹੈ।
ਖੁਸ਼ ਨਹੀਂ, ਹਾਂਜੀ।
ਕਈ ਚੀਜ਼ਾਂ ਉਹਨਾਂ ਨੇ ਕਹੀਆਂ ਸੀ ਬਟ ਉਹ ਪੂਰੀਆਂ ਨਹੀਂ ਕਰ ਪਾਏ।
ਨਹੀਂ ਕਰ ਪਾਏ ਤੱਕ।
ਜਿਵੇਂ ਆਪਾਂ ਬੇਰੁਜ਼ਗਾਰ ਦੀ ਗੱਲ ਕਰੀਏ ਕਿ ਬੇਰੁਜ਼ਗਾਰੀ ਖਤਮ ਹੋ ਜਾਏਗੀ, ਨਹੀਂ ਹੋਈ, ਨਸ਼ਾ ਬੰਦ ਨਹੀਂ ਹੋਇਆਗਾ।
ਬਿਲਕੁਲ। ਨਸ਼ਾ ਬੰਦ ਨਹੀਂ ਹੋਇਆ ਅਜੇ ਤੱਕ।
ਉਸੇ ਤਰ੍ਹਾਂ ਹੀ ਪੰਜਾਬ ਪੁਲਿਸ ਵੱਲੋਂ ਵਾਰ-ਵਾਰ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ ਕਿ ਸਾਡਾ ਨੌਜਵਾਨ ਪੀੜ੍ਹੀ ਜਿਹੜੀ ਉਹ ਖਤਮ ਹੁੰਦੀ ਆ ਤੇ ਸਰਕਾਰਾਂ ਜੋ ਕਰ ਰਹੀਆਂ ਨੇ।
ਬਿਲਕੁਲ। ਬਿਲਕੁਲ ਬਿਲਕੁਲ।
ਹੁਣ ਉਸ ਕਰਕੇ ਕੀ ਕਿ ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਨੂੰ ਪਸੰਦ ਨਹੀਂ ਕਰਦੇ, ਇਸ ਕਰਕੇ ਉਹ ਵੀ ਚਾਹੁੰਦੇ ਕਿ ਬਦਲਾਅ ਹੋਵੇ।
ਹਾਂਜੀ।
ਜੇ ਦਿੱਲੀ 'ਚ ਬਦਲਾਅ ਹੋਇਆ ਤਾਂ ਪੰਜਾਬ ਵਿੱਚ ਵੀ ਬਦਲਾਅ ਹੋਏਗਾ।
ਬਿਲਕੁਲ। ਹੋ ਸਕਦਾ ਜਿੱਦਾਂ।
ਸਭ ਤੋਂ ਪਹਿਲਾਂ ਮੋਦੀ ਜੀ ਉੱਥੇ ਚੇਂਜ ਲੈ ਕੇ ਆਉਣਗੇ।
ਹਾਂਜੀ।
ਜੇ ਮੋਦੀ ਜੀ ਦਿੱਲੀ ਵਿੱਚ ਚੇਂਜ ਕਰਕੇ ਚੇਂਜ ਲੈ ਆਏ, ਬਦਲਾਅ ਹੋ ਗਿਆ, ਤਾਂ ਪੰਜਾਬ ਵੀ ਇਸ ਚੀਜ਼ ਪਾਸੇ ਵੱਲ ਆਏਗਾ ਹੀ ਆਏਗਾ।
ਹਾਂਜੀ। ਹਾਂ, ਪੰਜਾਬ ਚ ਵਿੱਚ ਜ਼ਿਆਦਾਤਰ ਜਿਹੜਾ ਲੋਕਾਂ ਦਾ ਇੰਟਰਸਟ ਜਾਣ ਡਿਆ ਵਾ, ਜਿਹੜੇ ਮਨਪਸੰਦੀਦਾ ਜਿਹੜੇ ਇਹਨਾਂ ਦੇ ਪਹਿਲਾਂ ਤੋਂ ਹੀ ਨੇਤਾ ਸੀ, ਉਹ ਚਰਨਜੀਤ ਚੰਨੀ ਸੀ। ਤੇ ਐਤਕੀ ਕੋਸ਼ਿਸ਼ ਹੋ ਸਕਦੀ ਕਿ ਲੋਕ ਚਰਨਜੀਤ ਚੰਨੀ ਵੱਲ ਜ਼ਿਆਦਾ ਹੋ ਜਾਣ, ਕਾਂਗਰਸ ਵਿੱਚ ਆ ਜਾਣ, ਹਨਾ।
ਚਰਨਜੀਤ ਚੰਨੀ। ਕਾਂਗਰਸ ਵਿੱਚ ਵੀ ਜਾਏ, ਕਾਂਗਰਸ ਵੀ ਜਾ ਸਕਦੇ ਆ।
ਹੋ ਸਕਦਾ ਐਤਕੀ ਕਿ ਆਮ ਆਦਮੀ ਪਾਰਟੀ ਨੂੰ ਵੀ ਇੱਧਰ ਵੀ ਕੁਛ ਘਾਟਾ ਮਹਿਸੂਸ ਹੋਵੇ, ਘਾਟਾ ਘਾਟਾ ਸਹਿਣਾ ਪਵੇ।
ਹਾਂ, ਘਾਟਾ ਮਹਿਸੂਸ ਹੋਵੇ। ਪਰ ਆਪਾਂ ਇਹੀ ਕਵਾਂਗੇ ਕਿ ਵੀ ਸਰਕਾਰ ਇਹ ਵੀ ਵਧੀਆ, ਸਰਕਾਰ ਕੋਈ ਵੀ ਮਾੜੀ ਨਹੀਂ ਹੁੰਦੀ।
ਹਾਂਜੀ, ਬਿਲਕੁਲ।
ਅਗਰ ਮੁੱਖ ਮੰਤਰੀ ਸਾਹਿਬ ਹੁਣ ਵੀ ਹਜੇ ਦੋ ਸਾਲ ਰਹਿੰਦੇ ਆ, ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜੇ ਇਹ ਕੰਮ ਕਰਕੇ ਦੋ ਸਾਲ ਦੇ ਵਿੱਚ ਬੇਰੁਜ਼ਗਾਰੀ ਦੂਰ ਕਰ ਦੇਣ, ਨਸ਼ਾ ਖਤਮ ਕਰ ਦੇਣ, ਤੇ ਕਿੰਨੀਆਂ ਜਿਹੜੀਆਂ ਚੀਜ਼ਾਂ ਨੇ ਉਹ ਚੇਂਜ ਕਰ ਸਕਦੇ ਆ, ਕਿਉਂਕਿ ਆਪਾਂ ਕਹਿੰਦੇ ਕਿ ਇੱਕ ਦਿਨ ਦੇ ਵਿੱਚ ਅਗਰ ਚੌਵੀ ਘੰਟੇ ਹੈਗੇ ਆ ਤਾਂ ਦੋ ਸਾਲ ਤਾਂ ਜੀ ਬਹੁਤ ਆ, ਤੇ ਦੋ ਸਾਲ ਦੇ ਵਿੱਚ ਬਦਲਾਵ ਹੋ ਸਕਦਾ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ, ਬਹੁਤ ਆ। ਇੱਕ ਦੋ ਸਕੀਮਾਂ ਜਿਨ੍ਹਾਂ ਕਰਕੇ ਪੰਜਾਬ ਸਰਕਾਰ ਜ਼ਿਆਦਾ ਥੱਲੇ ਲੱਗੀ ਹੈ ਕਿ ਇੱਕ ਐਨਓਸੀ ਆ ਪਲਾਟਾਂ ਦੀਆਂ, ਉਹਨੇ ਬੜਾ ਬੁਰਾ ਇੰਪੈਕਟ ਪਾਇਆ ਸਰਕਾਰ ਤੇ।
ਹੂੰ ਪਲਾਟਾਂ ਦੀਆਂ ਨੇ। ਹੂੰ ਹੂੰ
ਤੇ ਦੂਜਾ ਇੱਕ ਜਿਹੜਾ ਲੋਕ ਦੂਜੇ ਜਿਹੜੀਆਂ ਆਪੋਜੀਸ਼ਨ ਆ, ਉਹ ਹਰ ਵਾਰ ਇਹ ਮੁੱਦੇ ਚੁੱਕਦੇ ਕਿ ਜਨਾਨੀਆਂ ਦਾ ਜਿਹੜਾ ਹਜ਼ਾਰ ਰੁਪਇਆ ਉਹ ਕਿੱਥੇ ਗਿਆ।
ਹੂੰ
ਉਹ ਜਿਹੜੀਆਂ ਦੋ ਸਕੀਮਾਂ ਸ਼ੁਰੂ ਚ ਕਹੀਆਂ ਸੀ, ਤਿੰਨ ਸਾਲ ਹੋ ਗਿਆ, ਉਹ ਅਜੇ ਤੱਕ ਆਈਆਂ ਨਹੀਂ ਆ।
ਹਾਂ, ਇਹ ਉਹਨਾਂ ਨੇ ਸ਼ੁਰੂ ਚ ਕਿਹਾ ਸੀ। ਹਾਂ ਹਾਂ, ਉਹ ਹਜੇ ਤੱਕ ਨਹੀਂ ਹੈ।
ਤੇ ਇਹ ਚੀਜ਼ਾਂ ਵਾ ਜਿਹੜੀਆਂ ਸਰਕਾਰ ਨੂੰ ਲੈ ਲੈ ਕੇ ਥੋੜਾ ਥੋੜਾ ਬਹਿਣ ਡੀਆਂ ਵਾ, ਠੀਕ ਆ।
ਹਾਂ
ਤੀਜਾ ਵਾ ਜਿਹੜਾ ਪੰਜਾਬ ਨੂੰ ਸਰਕਾਰ ਨੂੰ ਜਿਹੜਾ ਘਾਟਾ ਪੈਣ ਡਿਆ ਉਹ ਗਿਆ ਧਰਨੇ, ਠੀਕ ਆ।
ਹਾਂ, ਜਿਹੜੇ ਕਿਸਾਨ ਯੂਨੀਅਨ ਵੱਲੋਂ ਜਾਂ ਕਿਸੇ ਧਰਨੇ ਪੈਂਦੇ ਆ।
ਕਿਸਾਨ ਯੂਨੀਅਨ ਧਰਨੇ ਪੈ ਲਾਉਣੇ ਲਾਉਣੇ ਪੈਣ ਡਿਆ ਕਿਸਾਨਾਂ ਨੂੰ, ਕਿਉਂ? ਕਿਉਂਕਿ ਉਹਨਾਂ ਦਾ ਕੰਮ ਨਹੀਂ ਹੁੰਦਾ, ਤਾਂ ਹੀ ਧਰਨੇ ਲਾਉਣ ਡਿਆ।
ਹੂੰ ਧਰਨੇ ਲਾਉਂਦੇ।
ਤੇ ਇੱਕ ਬੁੱਢਾ ਨਾਲਾ, ਜਿਹੜਾ ਬੁੱਢਾ ਨਾਲਾ, ਉਹਦੇ ਤੇ ਕਦੋਂ ਦਾ ਧਰਨੇ ਲੱਗਣ ਡਿਆ, ਉਹਦਾ ਵੀ ਕੋਈ ਮਸਲਾ ਹੱਲ ਨਹੀਂ ਹੁੰਦਾ।
ਹਾਂ, ਬੁੱਢਾ ਨਾਲਾ। ਹੂੰ ਹੂੰ
ਇਹ ਜਿਹੜੇ ਪੰਜ ਛੇ ਜਿਹੜੇ ਡਰਾਬੈਕ ਹੈ, ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਵਾ, ਹੱਲ ਹੋ ਜਾਂਦੇ।
ਹਾਂ, ਜੇ ਮਸਲੇ ਹੱਲ ਹੋ ਗਏ ਤਾਂ ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਪਾਰਟੀ ਹੈਗੀ ਹੈ।
ਹਾਂਜੀ, ਆ ਸਕਦੀ, ਹਾਂਜੀ, ਫਿਰ ਤੇ ਹੋ ਸਕਦੀ ਆ, ਪਰ ਫਿਲਹਾਲ ਦਿੱਲੀ ਨੂੰ ਵੇਖ ਕੇ ਵੀ ਥੋੜਾ ਡਾਵਾਂਡੋਲ ਕੰਮ ਲੱਗਣ ਡਿਆ ਵਾ ਕਿ ਲੋਕਾਂ ਦਾ ਕਿੱਧਰ ਵੀ ਦਿਮਾਗ ਘੁੰਮ ਸਕਦਾ।
ਹਾਂ ਹੂੰ ਹਾਂ ਹਾਂ, ਬਣ ਸਕਦਾ, ਘੁੰਮ ਸਕਦਾ।
ਹਾਂਜੀ, ਠੀਕ, ਚੱਲਦੇ ਆ ਜੀ ਦੂਜੀ ਖਬਰ ਵੱਲ।
ਹੂੰ
ਦੂਜੀ ਖਬਰ ਆ ਰਹੀ ਕਿ ਥੋੜੇ ਦਿਨ ਪਹਿਲਾਂ ਡੌਂਕੀ ਵਾਲੇ ਇਮੀਗ੍ਰੈਂਟਸ ਜਿਹੜੇ ਉਹਨਾਂ ਨੇ ਵਾਪਸ ਭੇਜੇ ਆ, ਤੇ ਇੱਕ ਹੋਰ ਨਵੀਂ ਖਬਰ ਆ ਰਹੀ ਕਿ ਇੱਕ ਮੁੰਡਾ ਸੀ, ਡੌਂਕੀ ਲਾ ਰਿਹਾ ਸੀ ਅਜਨਾਲੇ ਤੋਂ ਹੀ, ਤੇਤੀ ਸਾਲ ਦੀ ਉਮਰ ਦੱਸੀ ਜਾਂਦੀ, ਗੁਰਪ੍ਰੀਤ ਸਿੰਘ ਨਾਂ ਦੱਸਿਆ ਜਾਂਦਾ ਵਾ।
ਹੂੰ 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 ਹੂੰ
ਉਹ ਗਿਆ ਇੱਥੋਂ ਡੌਂਕੀ ਲਾ ਕੇ, ਏਜੰਟ ਨੇ ਉਹਨੂੰ ਝਾਂਸੇ ਦਿੱਤੇ ਵੀ ਤੂੰ ਉੱਥੇ ਜਾ ਕੇ ਛੇ ਸੱਤ ਲੱਖ ਕਮਾਵੇਂਗਾ, ਠੀਕ ਆ।
ਹੂੰ
ਛੱਤੀ ਲੱਖ ਰੁਪਏ ਏਜੰਟ ਨੂੰ ਦਿੱਤਾ, ਮੈਕਸੀਕੋ ਗੁਆਟੇਮਾਲਾ ਜਗ੍ਹਾ ਨਾਮ ਆ, ਉੱਥੇ ਉਹਨੂੰ ਹਾਰਟ ਅਟੈਕ ਆ ਗਿਆ ਤੇ ਮੌਤ ਹੋ ਗਈ।
ਹੂੰ ਹੂੰ
ਹੁਣ ਦੱਸੋ ਵੀ ਅਜੇ ਤੁਹਾਡੇ ਸਾਹਮਣੇ ਕੀ ਕੁਝ ਹੋਣ ਡਿਆ ਵਾ, ਇਮੀਗ੍ਰੈਂਟਸ ਉਹ ਕਰਨ ਡਿਆ, ਫੇਰ ਲੋਕ ਡੌਂਕੀ ਵੱਲ ਗਏ ਆ ਜਾਂ ਜਾਣ ਡਿਆ ਆ।
ਹੂੰ ਹੂੰ
ਇਹਦੇ ਤੇ ਵੀ ਟਿੱਪਣੀ ਕਰੀਏ ਕਿ ਇਹ ਫਿਰ ਵੀ ਇਹਨਾਂ ਤੇ ਕੋਈ ਅਸਰ ਨਹੀਂ ਹੋਇਆ ਇਸ ਚੀਜ਼ ਦਾ।
ਤੇ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਇਹ ਜਿਹੜੇ ਲੜਕੇ ਦੀ ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ ਯੂਕੇ ਗਿਆ ਸੀ, ਯੂਕੇ ਜਾ ਕੇ ਆਇਆ, ਯੂਕੇ ਇੱਕ ਵਧੀਆ ਢੰਗ ਨਾਲ ਉੱਥੇ ਵਧੀਆ ਆਪਣਾ ਸਰਵਾਈਵ ਕਰਕੇ ਇਨਕਮ ਦਾ ਸੋਰਸ ਬਣਾ ਸਕਦਾ ਸੀ।
ਹਾਂਜੀ। ਹਾਂਜੀ, ਬਿਲਕੁਲ। ਔਰ ਪੜਿਆ ਜਾ ਰਿਹਾ ਕਿ ਗਿਆ ਵੀ ਵਰਕ ਵਰਕ ਪਰਮਿਟ ਤੇ ਹੀ ਪ੍ਰੋਪਰ।
ਹਾਂ, ਅੱਛਾ, ਉੱਥੋਂ ਇਹ ਵਾਪਸ ਆਇਆ, ਵਾਪਸ ਆ ਕੇ ਫਿਰ ਕਿਸੇ ਏਜੰਟ ਦੇ ਝਾਂਸੇ 'ਚ ਪਿਆ ਜਾਂ ਏਜੰਟ ਨੂੰ ਇਹਨੇ ਕਿਹਾ, ਉਸ ਤੋਂ ਬਾਅਦ ਇਹ ਯੂ ਐਸ ਏ ਨੂੰ ਚਲਾ ਗਿਆ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ।
ਹੁਣ ਇਹਦਾ ਹਾਰਟ ਅਟੈਕ ਹੋਣ ਦਾ ਕਾਰਨ ਕੀ ਸੀ, ਆਉਣ ਦਾ ਕਾਰਨ ਕੀ ਸੀਗਾ? ਆਉਣ ਦਾ ਕਾਰਨ ਇਹ ਸੀ ਕਿ ਜਦੋਂ ਹੁਣ ਡਿਪੋਰਟੇਸ਼ਨ ਸ਼ੁਰੂ ਹੋ ਗਈ ਆ ਤਾਂ ਬੱਚਿਆਂ ਦੇ ਅੰਦਰ ਇੱਕ ਟੈਨਸ਼ਨ ਵੀ ਹੋਣੀ ਸ਼ੁਰੂ ਹੋ ਗਈ ਹੈ, ਸਟ੍ਰੈਸ ਹੋ ਗਿਆ ਕਿ ਹਾਏ ਵੀ ਕਿਤੇ ਮੇਰੀ ਵਾਰੀ ਵੀ ਹੋ ਜਾਣੀ, ਮੈਨੂੰ ਵੀ ਕਿਤੇ ਨਾ ਕਿਤੇ ਫੜ ਨਾ ਲੈਣ, ਕਿਉਂਕਿ ਸੜਕ ਤੇ ਤੁਰਦਾ ਤੁਰਦਾ ਵੀ ਉਹ ਇਸੇ ਚੀਜ਼ ਦਾ ਡਰ ਪਿਆ ਹੈ, ਹਰ ਇੱਕ ਨੂੰ ਡਰ ਪਿਆ ਹੋਇਆ।
ਹੂੰ ਹੂੰ ਸਟ੍ਰੈਸ ਹੁੰਦੀ ਆ। ਹਾਂਜੀ, ਬਿਲਕੁਲ। ਬਿਲਕੁਲ। ਹਾਂਜੀ, ਬਿਲਕੁਲ। ਹਾਂਜੀ।
ਈਵਨ ਕਿ ਜਿਹੜੇ ਜੈਨੂਅਨ ਉੱਥੇ ਬੈਠੇ ਹੋਏ ਆ ਨਾ, ਇਸ ਟਾਈਮ ਨਿਊਜ਼ ਤੇ ਉਹ ਵੀ ਆ ਰਹੇ ਨੇ ਕਿ ਉਹ ਆਪਣੇ ਓਰੀਜਨਲ ਡਾਕੂਮੈਂਟਸ, ਓਰੀਜਨਲ ਪਾਸਪੋਰਟ ਲੈ ਕੇ ਹੀ ਸੜਕਾਂ ਤੇ ਜਾ ਰਹੇ ਆ, ਕਿਤੇ ਸਾਡੇ ਨਾਲ ਕੋਈ ਅਜਿਹੀ ਅਣਹੋਣੀ ਨਾ ਹੋ ਜਾਏ।
ਹਾਂਜੀ। ਹਾਂਜੀ, ਹੋ ਨਾ ਹੋ ਜੇ, ਠੀਕ ਆ।
ਤੇ ਇਸ ਬੱਚੇ ਦੇ ਉੱਪਰ ਇੱਕ ਤਾਂ ਸਟ੍ਰੈਸ ਬਹੁਤ ਜ਼ਿਆਦਾ ਸੀਗਾ।
ਬਿਲਕੁਲ।
ਹੈ ਕਿਉਂ ਸੀ? ਇੱਕ ਡਰ ਸੀਗਾ ਕਿ ਜਿਹੜਾ ਮੈਂ ਇੰਨਾ ਪੈਸਾ ਲਾ ਕੇ ਕਰਜ਼ਾ ਚੱਕ ਕੇ ਮੈਂ ਇੱਥੇ ਆ ਗਿਆ, ਇਹਨਾਂ ਤਾਂ ਮੈਂ ਹਜੇ ਕਮਾਇਆ ਵੀ ਨਹੀਂਗਾ ਤੇ ਇਹ ਇਹਨਾਂ ਨੇ ਮੈਨੂੰ ਵੀ ਡਿਪੋਰਟ ਕਰ ਦੇਣਾ।
ਹਾਂ ਬਿਲਕੁਲ
ਡਿਪੋਰਟ ਹੋਣ ਤੋਂ ਬਾਅਦ ਉੱਥੇ ਜਾ ਕੇ ਮੇਰੀ ਇਨਸਲਟ ਹੋਊਗੀ, ਮੇਰੇ ਘਰਦਿਆਂ ਦਾ ਕੀ ਬਣੂਗਾ, ਬਹੁਤ ਸਾਰੀਆਂ ਚੀਜ਼ਾਂ ਸੀਗੀਆਂ।
ਹਾਂਜੀ ਬਿਲਕੁਲ। ਤੇ ਦੂਜਾ ਇਹ ਕਈ ਵਾਰ ਇਹ ਵੀ ਦੱਸਿਆ ਜਾਂਦਾ ਵੀ ਜਦੋਂ ਡੌਂਕੀ ਲਾਉਂਦੇ ਆ, ਡੌਂਕਰ ਕਿੰਨੇ ਕਿੰਨੇ ਦਿਨ ਖਾਣਾ ਨਹੀਂ ਦਿੰਦੇ, ਕਈਆਂ ਨੂੰ ਮਾਰਦੇ ਕੁੱਟਦੇ ਵੀ ਆ।
ਹੂੰ ਹੂੰ
ਹੋ ਸਕਦਾ ਇਹੋ ਜਿਹਾ ਵੀ ਕੁਛ ਹੋਣ ਡਿਆ ਹੋਵੇ ਤੇ ਉਹਨਾਂ ਨੇ ਹਾਰਟ ਅਟੈਕ ਦਾ ਹੀ ਨਾਂ ਦਿੱਤਾ, ਕੁਛ ਵੀ ਹੋ ਸਕਦਾ ਹੈ ਨਾ, ਕੁਛ ਵੀ ਹੋ ਸਕਦਾ ਹੈ।
ਇਹ ਵੀ ਹੋ ਇਹ ਵੀ ਹੋ ਸਕਦਾ। ਹਾਂ। ਹੂੰ
ਤੇ ਹੁਣ ਇਹਦੇ ਵਿੱਚ ਇਹ ਵੀ ਪੜਿਆ ਸੀ ਕਿ ਕੁਲਦੀਪ ਧਾਲੀਵਾਲ ਜਿਹੜੇ ਐਮਐਲਏ ਉਸ ਏਰੀਏ ਦੇ, ਅਜਨਾਲਾ ਏਰੀਏ ਦੇ, ਉਹ ਗਏ ਉਹਨਾਂ ਦੇ ਘਰ ਤੇ ਉਹਨੇ ਲੋਕਾਂ ਨੂੰ ਇਹੋ ਅਪੀਲ ਕੀਤੀ ਆ ਕਿ ਨਜਾਇਜ਼ ਤਰੀਕੇ ਨਾਲ ਦੋ ਨੰਬਰ ਦੇ ਢੰਗਾਂ ਨਾਲ ਬਾਹਰ ਜਾਣਾ ਬੰਦ ਕਰ ਦਿਓ, ਕਿਉਂਕਿ ਸਿੱਟੇ ਆਪਣੇ ਸਾਹਮਣੇ ਨਿਕਲਣ ਡਏ ਬਹੁਤ ਮਾੜੇ ਨਿਕਲ ਰਹੇ ਆ।
ਹੂੰ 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 ਹੂੰ
ਠੀਕ ਆ, ਇਹ ਚੀਜ਼ਾਂ ਬਹੁਤ ਅਸਰ ਕਰਦੀਆਂ ਪੰਜਾਬ ਦੇ ਯੂਥ ਨੂੰ, ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਖਰਾਬ ਹੋਈ ਜਾਂਦੀਆਂ ਵਾ। ਔਰ ਘਰਦਿਆਂ ਦਾ ਕੀ ਹੋਊਗਾ, ਉੱਥੋਂ ਡੈੱਡ ਬੋਡੀ ਕਿੱਦਾਂ ਆਊਗੀ,
ਤੇ ਡੈੱਡ ਬੋਡੀ ਲਈ ਕਹਿੰਦੇ ਪੈਸੇ ਵੀ ਨਹੀਂ ਹੈਗੇ, ਕਿਉਂਕਿ ਸਾਰੇ ਪੈਸੇ ਉਹਨਾਂ ਨੇ ਪਹਿਲਾਂ ਲਾ ਦਿੱਤੇ ਆ।
ਪੈਸੇ ਵੀ ਨਹੀਂ ਹੈਗੇ ਹੁਣ, ਏਜੰਟ ਨੂੰ ਦੇ ਦਿੱਤੇ ਪਹਿਲਾਂ, ਹਾਂ
ਹਾਂ, ਤੇ ਹੁਣ ਇੱਕ ਮਾਂ ਨੇ, ਆਪਣੇ ਪਿਓ ਨੇ ਜਾਂ ਉਹਨਾਂ ਦੇ ਘਰਦਿਆਂ ਨੇ ਜਿਹੜਾ ਆਪਣੇ ਪੁੱਤ ਦਾ ਮੂੰਹ ਦੇਖਣਾ, ਉਹ ਕਿਵੇਂ ਦੇਖਣਾ?
ਕਿਵੇਂ ਦੇਖਣਗੇ?
ਹੂੰ
ਔਰ ਕਈ ਵਾਰ ਤਾਂ ਡੈੱਡ ਬੋਡੀ ਆਉਂਦੀ ਵੀ ਨਹੀਂ ਆ ਤੇ ਕਈ ਵਾਰ ਆਉਂਦੀ ਵੀ ਹੈ ਤੇ ਕਈ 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 ਮਹੀਨੇ ਲੱਗ ਜਾਂਦੇ ਆ।
ਆਉਂਦੀ ਵੀ ਲੱਗ ਜਾਂਦੇ ਆ।
ਤੇ ਇਹ ਚੀਜ਼ਾਂ ਆਪਾਂ ਪਹਿਲਾਂ ਦਿਮਾਗ 'ਚ ਇੱਕ ਡਰ ਹੁੰਦਾ ਨਾ, ਡਰ ਲੈ ਕੇ ਚੱਲਣਾ ਚਾਹੀਦਾ ਵਾ, ਜ਼ਰੂਰੀ ਵੀ ਆ ਕਿ ਦੋ ਨੰਬਰ ਦਾ ਕੰਮ ਕਰਨ ਤੋਂ ਪਹਿਲਾਂ ਇੰਨਾ ਕੁ ਡਰ ਲੈ ਕੇ ਚੱਲੀਏ ਕਿ ਹਾਂ ਮਾੜਾ ਨਤੀਜਾ ਵੀ ਨਿਕਲ ਸਕਦਾ ਵਾ।
ਹੂੰ ਹੂੰ ਨਿਕਲ ਸਕਦਾ।
ਠੀਕ ਆ, ਹੁਣ ਜੀ ਮੈਂ ਤੀਜੀ ਖਬਰ ਵੱਲ ਚੱਲਦੇ ਹਾਂ। ਤੀਜੀ ਹੈ ਕਿ ਮਹਾਕੁੰਭ ਹਰ ਸਾਲ ਹਰ ਬਾਰਾਂ ਸਾਲ ਬਾਅਦ ਉੱਤਰ ਪ੍ਰਦੇਸ਼ ਦੇ ਉਧਰ ਮਹਾਪ੍ਰਯਾਗ ਜਿਹੜਾ ਇਲਾਹਾਬਾਦ ਹੀ ਉੱਥੇ ਮਨਾਇਆ ਜਾਂਦਾ ਵਾ।
ਹੂੰ
ਹਰ ਸਾਲ ਬਾਅਦ, ਹਰ ਬਾਰਾਂ ਸਾਲ ਬਾਅਦ ਆਉਂਦਾ ਤੇ ਵੱਡੇ ਵੱਡੇ ਲੋਕ ਉੱਥੇ ਇਸ਼ਨਾਨ ਕਰਨ ਆਉਂਦੇ ਆ ਮਹਾਕੁੰਭ ਦਾ।
ਹੂੰ
ਉੱਥੇ ਵੱਡੀਆਂ ਵੱਡੀਆਂ ਸੈਲੀਬ੍ਰਿਟੀਜ਼, ਵੱਡੇ ਵੱਡੇ ਨੇਤਾ ਜਾ ਰਹੇ ਨੇ, ਪਰ ਉੱਥੇ ਇੱਕ ਇਸ਼ੂ ਪਾਇਆ ਜਾ ਰਿਹਾ ਕਿ ਜਿਹੜੇ ਬਾਬੇ ਆ, ਭਾਵੇਂ ਉਹ ਅਘੋਰੀ ਆ, ਭਾਵੇਂ ਉਹ ਸਹੀ ਆ ਨਹੀਂ ਆ, ਉਹ ਲੋਕਾਂ ਨੂੰ ਬੜਾ ਮਾਰ ਰਹੇ ਆ।
ਹੂੰ
ਇਹਦੇ ਬਾਰੇ ਟਿੱਪਣੀ ਕਰੋ ਕਿ ਇਹ ਤੇ ਕੀ ਹੋਣਾ ਚਾਹੀਦਾ, ਕਿਉਂ ਮਾਰ ਰਿਹਾ ਜਾਂ ਲੋਕਾਂ ਨੂੰ ਕੀ ਇਸ ਇਸ ਵੱਲ ਧਿਆਨ ਦੇਣਾ ਚਾਹੀਦਾ।
ਇਹਦੇ 'ਚ ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ, ਜਿਹੜਾ ਪ੍ਰਸ਼ਾਸਨ ਆ ਉੱਥੋਂ ਦਾ, ਜਿਹੜਾ ਕਿ ਉਸ ਚੀਜ਼ ਨੂੰ ਧਿਆਨ 'ਚ ਰੱਖ ਰਿਹਾ ਵਾ ਕਿੱਥੇ ਚੰਗਾ ਮਾੜਾ ਹੋ ਰਿਹਾ ਕੁਛ ਵੀ ਆ, ਜਾਂ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਹੈਗਾ, ਉਹ ਵੀ ਉੱਥੇ ਹਾਇਰ ਕੀਤਾ ਹੋਇਆ ਵਾ ਇਸ ਟਾਈਮ ਦੇ ਉੱਪਰ।
ਹਾਂਜੀ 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 ਹਾਂਜੀ
ਤੇ ਇੱਕ ਜਿਹੜਾ ਅਹ, ਆਪਾਂ ਇਹਨੂੰ ਤੀਰਥ ਸਥਾਨ ਕਹਿੰਦੇ ਆ ਕਿ ਵੀ ਇੰਨੇ ਸਮੇਂ ਬਾਅਦ ਆਪਾਂ ਜਾਂਦੇ ਹਾਂ ਉੱਥੇ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਅਸੀਂ ਆਉਣਾ।
ਬਿਲਕੁਲ
ਕਈ ਤਾਂ ਇਹ ਕਹਿੰਦੇ ਨੇ ਕਿ ਜੀ ਅਸੀਂ ਆਪਣੇ ਪਾਪ ਧੋਣ ਜਾ ਰਹੇ ਹਾਂ, ਤੇ ਪਾਪ ਕਰਦੇ ਹੀ ਜੇ ਅਸੀਂ ਧੋਣ ਜਾਣੇ ਆ ਤਾਂ ਪਾਪ ਨਾ ਹੀ ਕਰੋ।
ਬਿਲਕੁਲ ਹਾਂਜੀ ਬਿਲਕੁਲ
ਜਦੋਂ ਜਾਂਦੇ ਨੇ ਪਾਪ ਧੋਣ ਲਈ ਜਾ ਰਹੇ ਆ ਜਾਂ ਇਸ਼ਨਾਨ ਕਰਨ ਲਈ ਜਾ ਰਹੇ ਆ, ਤਾਂ ਉਹ ਵਾਪਸ ਇਸ਼ਨਾਨ ਕਰਕੇ ਆਉਣ ਤੇ ਜਿਹੜੇ ਰਸਤੇ 'ਚ ਬਾਬੇ ਬੈਠੇ ਹੁੰਦੇ ਉਹਨਾਂ ਨੂੰ ਮੱਥਾ ਕਿਉਂ ਟੇਕਦੇ ਤੁਸੀਂ?
ਹਾਂਜੀ ਹਾਂਜੀ ਬਿਲਕੁਲ
ਤੁਸੀਂ ਜਿਹੜਾ ਕੰਮ ਕਰਨ ਜਾ ਰਹੇ ਹੋ ਉੱਥੇ ਜਾਓ।
ਉੱਥੇ ਜਾਓ।
ਹੁਣ ਮੰਨ ਲਓ ਕਿ ਆਪਾਂ ਕਹੀਏ ਕਿ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਹਰਿਮੰਦਰ ਸਾਹਿਬ, ਤੇ ਰਸਤੇ 'ਚ ਕੋਈ ਬਾਬਾ ਟੱਕਰ ਜੇ ਆਪਾਂ ਨੂੰ ਵੀ ਉਹਦੇ ਆਪਾਂ ਉੱਥੇ ਚਲੇ ਜਾਈਏ ਤੇ ਉੱਥੋਂ ਟੇਕ ਕੇ ਮੱਥਾ ਤੇ ਬਾਬੇ ਤੋਂ ਤੇ ਵਾਪਸ ਆ ਜਾਈਏ, ਜਾਂ ਉੱਥੇ ਆਪਾਂ ਦਰਬਾਰ ਸਾਹਿਬ ਉਸ ਤੋਂ ਬਾਅਦ ਜਾਈਏ।
ਬਿਲਕੁਲ ਹਾਂਜੀ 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 ਹਾਂਜੀ
ਜੇ ਅਸੀਂ ਮਿੱਥਿਆ ਹੋਇਆ ਕਿ ਅਸੀਂ ਮੱਥਾ ਟੇਕਣ ਲਈ ਕੁੰਭ ਉੱਥੇ ਇਸ਼ਨਾਨ ਕਰਨ ਜਾਣਾ, ਤਾਂ ਅਸੀਂ ਉਹ ਕਰਕੇ ਆਈਏ ਨਾ। ਅਸੀਂ ਇਹਨਾਂ ਬਾਬੇ ਨੂੰ ਮੱਥਾ ਟੇਕ ਕੇ ਆਉਂਦੇ, ਅਸੀਂ ਆਪ ਤਾਂ ਉਹਨਾਂ ਨੂੰ ਵਾਰ-ਵਾਰ ਇਹੀ ਚੀਜ਼ ਕਰਦੇ ਪ੍ਰਮੋਟ, ਕਦੇ ਬਾਬੇ ਨੂੰ ਪ੍ਰਮੋਟ ਕਰੀ ਜਾਂਦੇ, ਤੇ ਬਾਬੇ ਉਹ ਚਮਟੇ ਮਾਰਨਗੇ ਹੀ, ਉਹ ਬਾਬੇ ਕੀ ਕਰਨਗੇ?
ਹਾਂਜੀ ਹਾਂਜੀ ਬਾਬੇ ਨੂੰ ਪ੍ਰਮੋਟ। ਬਿਲਕੁਲ, ਉਹਨਾਂ ਨੂੰ ਜਦੋਂ ਤੰਗ ਕਰਨਾ ਭਗਤੀ ਤੋਂ, ਫਿਰ ਉਹਨਾਂ ਨੇ ਫਿਰ ਚਿੰਤੇ ਵਾਲੇ ਕੰਮ ਕਰਨੇ ਆ।
ਹਾਂ, ਤੇ ਬਾਬੇ ਉੱਥੇ ਭਗਤੀਆਂ ਕਰਦੇ, ਉਹ ਕਰਨ ਦੋ ਭਗਤੀਆਂ, ਤੁਸੀਂ ਕਿਉਂ ਡਿਸਟਰਬ ਕਰਦੇ ਹੋ ਜਾ ਕੇ?
ਬਿਲਕੁਲ ਬਿਲਕੁਲ ਹਾਂਜੀ ਹਾਂਜੀ ਉਹ ਕਈ ਯੂਟਿਊਬਰਾਂ ਨੂੰ ਵੀ ਕੁੱਟਣ ਡਏ, ਉਹ ਸਵਾਲ ਪੁੱਛਦੇ, ਮਾਈਕ ਅੱਗੇ ਕਰ ਦਿੰਦੇ ਆ, ਉਹ ਯੂਟਿਊਬਰਾਂ ਦੀ ਨੇਰੀ ਆ ਗਈ।
ਹਾਂ ਹਾਂ ਹੂੰ ਹੂੰ ਤੇ ਬਾਬੇ ਬਾਬੇ ਜਿਹੜੇ ਉਹ ਬ੍ਰਹਮ ਗਿਆਨੀ ਬਣੇ ਹੋਏ ਇਸ ਟਾਈਮ ਦੇ ਉੱਪਰ।
ਬ੍ਰਹਮ ਗਿਆਨੀ ਬਣੇ ਫਿਰਦੇ ਆ ਇਸ ਵਕਤ, ਕਈ ਬਾਬੇ ਉੱਥੇ ਵਾਇਰਲ ਹੁੰਦੇ ਆ।
ਹੂੰ ਹੂੰ
ਤੇ ਤਿੰਨ ਚਾਰ ਦਿਨ ਪਹਿਲਾਂ ਉੱਥੇ ਇੱਕ ਸਟੈਂਪਡ ਵੀ ਹੋ ਗਿਆ ਸੀ, ਭਗਦੜ ਮਚ ਗਈ, ਕੁਝ ਲੋਕ ਮਰ ਗਏ ਸੀ, ਤੇ ਇਹਦੇ ਤੇ ਵੀ ਸਰਕਾਰ ਨੇ ਕੁਝ ਕਹਿੰਦੇ ਕਿ ਸਹੀ ਵੇਰਵਾ ਨਹੀਂ ਦਿੱਤਾ ਕਿੰਨੇ ਮਰੇ ਆ, ਕਿੰਨੇ ਬਚੇ ਆ।
ਹੂੰ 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 ਹੂੰ
ਲੋਕ ਕਹਿੰਦੇ, ਸਰਕਾਰ ਜਿਹੜੀ ਵੇਰਵੇ ਦੇਣ ਦੀ ਕਿ ਤੀਹ ਬੱਤੀ ਬੰਦੇ ਹੀ ਮਰੇ ਆ, ਪਰ ਆਮ ਲੋਕ ਜਿਹੜੇ ਦੱਸਣ ਦੇ ਉੱਥੋਂ ਦੇ ਲੋਕਲ ਵੀ ਕਹਿੰਦੇ ਕਿ ਤਿੰਨ ਚਾਰ ਹਜ਼ਾਰ ਬੋਡੀਆਂ ਤੇ ਅਸੀਂ ਵੇਖੀਆਂ ਵਾ, ਸਵੇਰ ਤੱਕ ਤੀਹ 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 ਚਾਲੀ ਰਹਿੰਦੀਆਂ ਉਹਨਾਂ ਨੇ।
ਲੇਕਿਨ ਵੱਧਦੀ ਗਿਣਤੀ ਦੇਖੀਆਂ ਨੇ। ਹੂੰ
ਇਹਦੇ ਬਾਰੇ ਵੀ ਸਰਕਾਰ ਦਾ ਧਿਆਨ ਦੇ ਦੇਣਾ ਚਾਹੀਦਾ ਵਾ, ਤੇ ਤੁਸੀਂ ਇਹ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਇਹਦੇ ਵਿੱਚ ਸਰਕਾਰ, ਪ੍ਰਸ਼ਾਸਨ, ਦੇਖੋ ਜਦੋਂ ਆਪਾਂ ਕੋਈ ਵੀ ਚੀਜ਼ ਕਰਦੇ ਆ ਜਾਂ ਆਪਾਂ ਨੂੰ ਪਤਾ ਕਿ ਵੀ ਇੱਥੇ ਕੋਈ ਮੇਲਾ ਲੱਗਣਾ ਜਾਂ ਇੱਥੇ ਕੁਝ ਹੋਣਾ ਵਾ, ਉਹਦੇ ਲਈ ਸਭ ਤੋਂ ਪਹਿਲਾਂ ਪ੍ਰਸ਼ਾਸਨ ਆਉਂਦਾ ਵਾ, ਸਰਕਾਰ ਆਉਂਦੀ ਆ, ਤੇ ਇੰਤਜ਼ਾਮ ਤਾਂ ਪ੍ਰੋਪਰ ਹੈ ਹੀ ਨਹੀਂਗੇ, ਤੇ ਜਦ ਤੱਕ ਇੰਤਜ਼ਾਮ ਨਹੀਂ ਹੁੰਦੇ ਤਦ ਤੱਕ ਤਾਂ ਇਹ ਚੀਜ਼ ਦੀ ਮੁਸ਼ਕਲ ਆਉਣੀ ਆਉਣੀ ਆ।
ਹਾਂਜੀ ਹਾਂਜੀ ਪ੍ਰੋਪਰ ਇੰਤਜ਼ਾਮ ਨਹੀਂ ਸੀ। ਬਿਲਕੁਲ। ਹਾਂਜੀ ਹਾਂਜੀ
ਤੇ ਸਰਕਾਰਾਂ ਦਾ ਪਹਿਲਾਂ ਹੀ ਫਰਜ਼ ਬਣਦਾ, ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਸਭ ਤੋਂ ਪਹਿਲਾਂ ਜਦੋਂ ਅਸੀਂ ਕੋਈ ਵੀ ਮੇਲਾ ਜਾਂ ਕੁਛ ਆਪਾਂ ਏਦਾਂ ਦਾ ਕਰਦੇ ਆ, ਉਹਦੇ ਲਈ ਸਭ ਤੋਂ ਪਹਿਲਾਂ ਜਿਹੜਾ ਸਾਡੀ ਅਹ ਲੋਕਾਂ ਨੇ ਜਾਣਾ, ਲੋਕਾਂ ਦਾ ਵਿਸ਼ਵਾਸ ਆ ਉਸ ਜਗ੍ਹਾ ਦੇ ਪ੍ਰਤੀ, ਤੇ ਉਹਨਾਂ ਨੇ ਜਾਣਾ ਤੇ ਉਹ ਸਿਕਿਉਰ ਹੋਣੇ ਚਾਹੀਦੇ, ਉਹ ਸੇਫ ਹੋਣੇ ਚਾਹੀਦੇ।
ਹਾਂਜੀ ਹਾਂਜੀ
ਉਹਨਾਂ ਨੂੰ ਸੇਫਟੀ ਕਿੱਦਾਂ ਦੇ ਸਕਦੇ, ਉਹਨਾਂ ਨੂੰ ਸਹੂਲਤਾਂ ਕਿੱਦਾਂ ਦੇ ਸਕਦੇ ਆਪਾਂ?
ਬਿਲਕੁਲ ਬਿਲਕੁਲ।
ਤੇ ਲੋਕਾਂ ਨੂੰ ਵੀ ਚੀਜ਼ ਚਾਹੀਦੀ ਹੈ ਕਿ ਜਿੱਥੇ ਅਸੀਂ ਜਾ ਰਹੇ ਕਿ ਉੱਥੇ ਉਹ ਸਹੂਲਤਾਂ ਮੁਹੱਈਆ ਹੈਗੀਆਂ ਨੇ, ਤਾਂ ਕਿ ਅਸੀਂ ਸਾਡੇ ਛੋਟੇ ਛੋਟੇ ਬੱਚੇ ਨਾਲ ਜਾ ਰਹੇ ਆ, ਬਜ਼ੁਰਗ ਜਾ ਰਹੇ ਆ, ਜੋ ਵੀ ਜਾ ਰਹੇ ਆ, ਕੀ ਉੱਥੇ ਜਾ ਕੇ ਉਹ ਸੇਫ ਹੈਗੇ ਆ ਕਿ ਨਹੀਂ ਹੈਗੇ ਆ, ਕਿਉਂਕਿ ਤੁਸੀਂ ਘਰਾਂ 'ਚ ਸੇਫ ਹੋ।
ਹੈਗੀਆਂ। ਬਿਲਕੁਲ। ਤੇ ਬਿਲਕੁਲ ਇਸੇ ਚੀਜ਼ ਤੇ ਕਈ ਲੋਕਾਂ ਨੇ ਇਹ ਵੀ ਟਿੱਪਣੀ ਕੀਤੀ ਕਿ ਜਿੱਦਾਂ ਐਮ ਵੀਆਈਪੀ ਜਾਣ ਡਿਆ, ਸੈਲੀਬ੍ਰਿਟੀ ਜਾਣ ਡਿਆ, ਉਹਨਾਂ ਨੂੰ ਤਾਂ ਇੱਕ ਪ੍ਰੋਪਰ ਵੇ ਨਾਲ ਆਉਂਦੇ ਵੀ ਆ, ਜਾਂਦੇ ਵੀ, ਇਸ਼ਨਾਨ ਕਰਕੇ ਆਰਾਮ ਨਾਲ ਆਉਂਦੇ ਆ, ਪਰ ਆਮ ਲੋਕਾਂ ਨੂੰ ਹੀ ਪ੍ਰੋਬਲਮ ਆ ਰਹੀ ਹੈ।
ਹੂੰ ਹੂੰ ਹਾਂ,
ਆਮ ਲੋਕਾਂ ਨੂੰ ਹੀ ਕਾਹਤੋਂ ਪ੍ਰੋਬਲਮ ਦਿੱਤੀ ਜਾ ਰਹੀ ਹੈ?
ਕਿਉਂਕਿ ਇਹਨਾਂ ਦੇ ਨਾਲ ਸਿਕਿਉਰਿਟੀ ਹੁੰਦੀ ਹੈ, ਇਹਨਾਂ ਨਾਲ ਬਾਊਂਸਰਸ ਹੁੰਦੇ ਆ, ਵੱਡੀਆਂ ਵੱਡੀਆਂ ਗੱਡੀਆਂ 'ਚ ਜਾਂਦੇ ਆ, ਇਹਨਾਂ ਲਈ ਜਗ੍ਹਾ ਪਹਿਲਾਂ ਹੀ ਤਿਆਰ ਕੀਤੀ ਜਾਂਦੀ ਵੀ ਭਾਈ ਇਹ ਫਲਾਣਾ ਆ ਰਿਹਾ ਵਾ, ਇਹਦੇ ਲਈ ਤੁਸੀਂ ਜਗ੍ਹਾ ਸਾਫ਼ ਕਰ ਦਿਓ, ਤੇ ਇਹਨਾਂ ਨੂੰ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ।
ਬਿਲਕੁਲ। ਹਾਂਜੀ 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 ਸਾਫ਼ ਕਰ ਦੋ।
ਜੇ ਆਪਾਂ ਪਿਛਲਾ ਹੁਣ ਦੇਖੀਏ ਕਿ ਆਪਣੇ ਮੋਦੀ ਸਾਹਿਬ ਵੀ ਜਾ ਕੇ ਆਏ ਨੇ, ਇਹਨਾਂ ਨੂੰ ਤਾਂ ਕੋਈ ਪ੍ਰੋਬਲਮ ਆਈ ਨਹੀਂ ਗੀ ਕਿਉਂਕਿ ਸੈਲੀਬ੍ਰਿਟੀ ਸੀ ਉਹ ਵੀ, ਤੇ ਆਮ ਜਨਤਾ ਨੂੰ ਕਿਉਂਕਿ ਸੈਲੀਬ੍ਰਿਟੀ ਨਹੀਂ ਹੈਗੇ।
ਬਿਲਕੁਲ। ਹਾਂਜੀ ਹਾਂਜੀ ਸੈਲੀਬ੍ਰਿਟੀ।
ਇਸ ਕਰਕੇ ਇਹ ਚੀਜ਼ ਆ ਕਿ ਜਦੋਂ ਆਪਾਂ ਇਸੇ ਹੁਣ ਸਰਕਾਰ ਵਾਲੇ ਪਾਸੇ ਆਈਏ ਤਾਂ ਜਦੋਂ ਆਪਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਇਹ ਜਦੋਂ ਤਿਆਰ ਹੋਈ ਸੀ, ਇਹ ਆਮ ਇਨਸਾਨ ਲਈ, ਆਮ ਲੋਕਾਂ ਲਈ ਸੀ ਕਿ ਇੱਥੇ ਸੀਗਾ ਕਿ ਵੀ ਜਿਹੜਾ ਕੋਈ ਸਿਕਿਉਰਿਟੀ ਕਿਸੇ ਨੂੰ ਦਿੱਤੀ ਨਹੀਂ ਜਾਊਗੀ, ਕਿਸੇ ਲਈ ਪ੍ਰੋਟੈਕਸ਼ਨਸ ਨਹੀਂ ਹੋਣਗੀਆਂ, ਸਾਰੇ ਆਮ ਹੀ ਹੋਣਗੇ।
ਹਾਂਜੀ ਬਿਲਕੁਲ। ਹਾਂਜੀ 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 ਬਿਲਕੁਲ, ਸਾਰਿਆਂ ਨੂੰ ਮਿਲੀਆਂ ਬਾਅਦ ਚ।
ਤਾਂ ਉਹ ਆਮ ਤਾਂ ਰਹੇ ਨਹੀਂਗੇ, ਸਭ ਨੂੰ ਸਿਕਿਉਰਿਟੀਜ਼ ਮਿਲੀਆਂ, ਸਭ ਨੂੰ ਮਿਲੀਆਂ, ਸਭ ਕੁਝ ਹੋਇਆ ਵਾ।
ਬਿਲਕੁਲ। ਹਾਂਜੀ
ਤੇ ਜਦੋਂ ਆਪਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਆ, ਉੱਥੇ ਅਸੀਂ ਆਮ ਹੀ ਆ, ਉਸ ਪਰਮਾਤਮਾ ਦੇ ਅੱਗੇ ਅਸੀਂ ਆਮ ਹੀ ਆ, ਪਰ ਉੱਥੇ ਆਪਾਂ ਇੱਕ ਸਿਕਿਉਰਿਟੀ ਲੈ ਕੇ ਫਿਰ ਉਸ ਰੱਬ ਪਰਮਾਤਮਾ ਅੱਗੇ ਜਾਂਦੇ ਆ।
ਬਿਲਕੁਲ। ਹਾਂਜੀ ਠੀਕ
ਤੇ ਉੱਥੇ ਆਪਾਂ ਸਿਕਿਉਰਿਟੀ ਦੇ ਨਾਲ ਕਿਉਂ ਜਾਂਦੇ ਆ?
ਠੀਕ।
ਜਦ ਪਰਮਾਤਮਾ ਸਾਡੇ ਦਾ ਅੰਗ ਸੰਗ ਸਹਾਈ ਹੈਗਾ, ਸਾਨੂੰ ਸਿਕਿਉਰਿਟੀ ਦੀ ਕੀ ਲੋੜ ਹੈਗੀ ਆ?
ਹਾਂਜੀ
ਪਰ ਉਹਦੇ 'ਚ ਆਮ ਜਿਹੜੇ ਲੋਕ ਨੇ ਉਹ ਵਿਚਾਰਿਆਂ ਤੇ ਹਮੇਸ਼ਾ ਹੀ ਮੁਸ਼ਕਲ ਆਉਂਦੀਆਂ ਨੇ, ਕਿਸੇ ਸੈਲੀਬ੍ਰਿਟੀ ਤੇ ਅੱਜ ਤੱਕ ਮੁਸ਼ਕਲ ਨਹੀਂ ਆਈ।
ਮੁਸ਼ਕਲ ਨਹੀਂ ਆਈ।
ਹੂੰ
ਹਾਂਜੀ, ਤੇ ਇਹ ਵੀ ਸੀ ਅੱਜ ਦੀਆਂ ਖਾਸ ਖਬਰਾਂ। ਜੁੜੇ ਰਹੋ ਸਾਡੇ ਚੈਨਲ ਪੰਜਾਬ ਪੀਐਸ ਨਿਊਜ਼ ਨਾਲ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।